ਹਾਂਜੀ, ਸਤਿ ਸ਼੍ਰੀ ਅਕਾਲ ਸਵੇਰ ਸਵੇਰ ਦੀ ਸਾਰਿਆਂ ਨੂੰ। ਠੰਡ ਬਹੁਤ ਜ਼ਿਆਦਾ ਜੀ ਪਸ਼ੂਆਂ ਨੂੰ। ਇਹ ਸਿੱਟਦੇ ਸੀ ਗੋਹਾ, ਨਾਲ ਦੀ ਨਾਲ ਮੈਂ ਚੋਈ ਜਾਂਦੀ ਧਾਰਾਂ ਤੇ ਸਾਡਾ ਕੰਮ ਕੰਪਲੀਟ ਹੋ ਜਾਂਦਾ ਹੈਗਾ ਨਾਲ ਦੀ ਨਾਲ। ਇੱਕ ਜਣਾ ਧਾਰਾਂ ਚੋਈ ਜਾਂਦਾ, ਇੱਕ ਜਣਾ ਗੋਹਾ ਸਿੱਟ ਦਿੰਦਾ ਹੈਗਾ। ਤੇ ਪਸ਼ੂਆਂ ਨੂੰ ਠੰਡ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ ਹੋਈ ਪਈ ਹੈ। ਚਾਰ ਪੰਜ ਦਿਨਾਂ ਦੀ ਠੰਡ ਬਹੁਤ ਜ਼ਿਆਦਾ ਹੈ। ਤੇ ਆਪਣੀ ਜਿਹੜੀ ਸੂਣ ਵਾਲੀ ਮੱਝ ਸੀ, ਉਹਨੂੰ ਆਪਾਂ ਕੱਚੇ ਥਾਵੇਂ ਬੰਨ੍ਹਤਾ ਇੱਧਰ, ਤੇ ਨਾਲ ਧੂਈ ਵੀ ਸਵੇਰੇ ਚਲਾ, ਰਾਤ ਨੂੰ ਵੀ ਚੱਲੀ ਹੋਈ ਜਾਂਦੀ ਹੈ ਆਪਣੀ ਤਾਂ, ਨਿੱਘ ਰਹਿੰਦਾ ਧੂਏ ਅੱਗ ਨਾਲ ਅੰਦਰ। ਤੇ ਬਾਕੀ ਬਸ ਇਹ ਗੋਹਾ ਸਿੱਟੀ ਜਾਂਦੇ ਨੇ ਨਾਲ ਦੀ ਨਾਲ ਜੀ। ਮੈਂ ਚੋਈ ਜਾਂਦੀ ਧਾਰ। ਦੇਖੋ, ਆਪਾਂ ਇੱਧਰ ਬੰਨ੍ਹਤੀ ਆਪਣੀ ਸੂਣ ਵਾਲੀ ਮੱਝ ਜਿਹੜੀ ਕੱਚੇ ਥਾਵੇਂ ਨਾਲ ਕੋਲ ਹੀ। ਕੱਲ੍ਹ ਕੰਮਣ ਲੱਗ ਗਈ, ਠੰਡ ਮੰਨਦੀ ਹੈ। ਤੇ ਬਾਕੀ ਸੂਣ ਵਾਲੀ ਹੈ, ਪੱਕੇ ਥਾਵੇਂ ਨਾ ਬੈਠਿਆ ਵੀ ਨਹੀਂ ਜਾਂਦਾ। ਆਪਾਂ ਇੱਧਰ ਕੱਚੇ ਥਾਵੇਂ ਬੰਨ੍ਹ ਤੇ, ਇੱਧਰ ਆਪਣਾ ਕੱਚਾ ਹੈਗਾ ਥੋੜ੍ਹਾ ਜਿਹਾ, ਇੱਧਰ ਬੰਨ੍ਹਦੇ ਨੇ। ਵਧੀਆ ਜੀ ਧੂਈ ਅੱਗ ਮਚਾਈ ਪਈ ਹੈ ਕੋਲ, ਨਿੱਘ ਵੀ ਹੈ। ਦੇਖੋ ਬਾਹਰ ਹਨੇਰਾ। ਚਲੋ ਜੀ, ਆਪਣੇ ਕੰਮ ਕੰਪਲੀਟ ਹੋ ਗਏ ਅੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਆਪਾਂ ਨੇ ਮੱਝਾਂ ਨੂੰ ਪਾਣੀ ਵਗੈਰਾ ਪਿਆ ਤਾ, ਟਾਈਮ ਹੋ ਗਿਆ ਨੌ ਵੱਜਣ ਵਾਲੇ ਨੇ, ਤੇ ਇਹਨਾਂ ਨੂੰ ਵੀ ਪਿਆ ਤਾ ਸੀ। ਖੜੀਆਂ ਨੇ ਇਹ ਵਿਚਾਰੀਆਂ, ਬਾਹਰ ਹੀ ਰਹਿੰਦੇ। ਇਹਨਾਂ ਨੂੰ ਵੀ ਅੰਦਰ ਆਪਾਂ ਨੂੰ ਥਾਂ ਹੈ ਨਹੀਂ ਇੱਧਰ ਕੱਖ ਪਾਉਣ ਨੂੰ, ਇੱਥੇ ਹੀ ਪਾਉਣੇ ਪੈਂਦੇ ਨੇ। ਉੱਧਰ ਬੰਨ੍ਹਦੇ ਹੁੰਦੇ ਆਪਾਂ ਗੈਲਰੀ 'ਚ, ਉੱਧਰ ਦੋਨੇ ਤਰਫ ਪੱਲੜ ਲਾਏ ਹੋਏ ਨੇ, ਨਿੱਘ ਬਣ ਜਾਂਦਾ। ਉਹਨਾਂ ਨੂੰ ਦੇਖਦੇ ਜੀ ਜ਼ਿਆਦੇ। ਅੱਜ ਤਾਂ ਜਮੇ ਹੀ ਹਵਾ ਵੀ ਚੱਲਦੀ ਹੈ ਤੇ ਬੱਦਲ ਆਹ ਜਮੀ ਨਹੀਂ ਚਮਕਦਾ ਜਾਂ ਵੀ ਸੂਰਜ ਨਿਕਲੂਗਾ। ਅੱਜ ਮੌਸਮ ਬਹੁਤ ਠੰਡਾ ਹੈਗਾ। ਤੇ ਆਪਣੀਆਂ ਮੱਝਾਂ ਵੀ ਦੇਖੋ ਆਰਾਮ ਨਾਲ ਬੈਠੀਆਂ ਨੇਗੀਆਂ, ਤੇ ਇਹਨਾਂ ਨੂੰ ਵੀ ਪਾਣੀ ਵਗੈਰਾ ਪਿਆ ਤਾ ਮੈਂ। ਨਹੀਂ, ਨਾਟੀ ਖੜੀ ਹੈ ਇਕੱਲੀ, ਮਾਵਾਂ ਧੀਆਂ ਖੜੀਆਂ ਨੇ, ਬਾਕੀ ਸਾਰੇ ਦੇਖੋ ਆਰਾਮ ਨਾਲ ਬੈਠੇ ਨੇ। ਤੇ ਧੂਈ ਆਪਣੀ ਹਰ ਟਾਈਮ ਚੱਲੀ ਹੋਈ ਜਾਂਦੀ ਹੈ, ਇਹਨਾਂ ਨੂੰ ਨਿੱਘ ਰਹਿੰਦੀ ਹੈ। ਤੇ ਅੱਜ ਠੰਡ ਬਹੁਤ ਹੈ। ਆਪਣੀ ਮੱਝ ਦੇਖੋ ਕਿੱਦਣ ਸੂਊਗੀ, ਹਲੇ ਤਾਂ ਬੈਠੀ ਆ ਆਰਾਮ ਨਾਲ। ਦੇਖੋ ਆਹ ਵੀ ਬੈਠੀਆਂ ਨੇਗੀਆਂ। ਚਲੋ ਜੀ, ਮੈਂ ਇਹਨਾਂ ਵਿੱਚ ਬਾਹਲਾ ਖੜੂੰਗੀ ਤਾਂ ਇਹ ਉੱਠਣਗੀਆਂ ਜੀ, ਨਹੀਂ ਬੈਠੀਆਂ ਨੇਗੀਆਂ। ਵੇਖ ਕੇ ਦੇਖਦੇ ਹਾਂ ਇੱਥੇ ਬਿਨ ਝਟ। ਗਾਂ ਵੀ ਗਾਲਾਂ ਕਰੀ ਜਾਂਦੇ ਨੇ ਕਟਰੂ ਵੀ। ਇਹਨਾਂ ਦੀ ਥੋੜ੍ਹੀ ਬਚਤ ਰੱਖੋ ਜੀ, ਠੰਡ ਬਹੁਤ ਹੈ ਕਟਰੂਆਂ ਦੀ, ਦੇਖ ਰੇਖ ਜ਼ਿਆਦਾ ਕਰਨੀ ਪੈਂਦੀ ਆਪਾਂ ਨੂੰ। ਆਰਾਮ ਨਾਲ ਬੈਠੀਆਂ ਨੇ, ਉਹ ਵੀ ਬੈਠੂਗੀ ਬਸ ਹੁਣ ਬਹਿ ਜੂਗੀ। ਉਹ ਦੇਖੋ ਬੈਠ ਗਈ।
ਨਹੀਂ ਦਾੜ ਦੇਣੀ ਵੱਜਦੀ ਆ ਤੁਹਾਡੀ। ਉਸ ਨਾਲ ਉਹ ਕੱਟੀ ਬੈਠੀ, ਉਹ ਵੀ ਨਿੱਘ ਜਿਹੀ ਚ ਨਾਲ ਦੇ ਲੱਗ ਕੇ ਬਹਿ ਜੂਗੀ ਇਹਨਾਂ ਦੇ। ਆਰਾਮ ਨਾਲ ਬੈਠੀਆਂ ਨੇਗੀਆਂ। ਬਸ ਇਹੀ ਉਹ ਹੁੰਦਾ ਜੀ, ਜੇ ਹੁਣ ਆਪਾਂ ਇਹਨਾਂ ਨੂੰ ਕੇਰਾਂ ਧਾਰਾਂ ਕੱਢੀਆਂ, ਕੱਖ ਪਾਏ ਤੇ ਛੱਡ ਕੇ ਪਰਾਂ ਹੋ ਜਾਈਏ ਵੀ ਕੀ ਲੋੜ ਆਪਾਂ ਨੂੰ ਹਨਾ ਸਾਂਭਣ ਦੀ, ਚੱਲ ਬੈਠੀਆਂ ਨੇ ਬੈਠੀਆਂ ਰਹਿਣ ਦੇ, ਆਪੇ ਬਹਿ ਜਾਣਗੀਆਂ। ਫੇਰ ਨਹੀਂ, ਪਸ਼ੂ ਦੀ ਸੰਭਾਲ ਤਾਂ ਕਰਨੀ ਪੈਂਦੀ ਹੈ, ਦੇਖ ਸਾਂਭਣੀਆਂ ਪੈਂਦੀਆਂ ਨੇਗੀਆਂ, ਧਿਆਨ ਰੱਖਣਾ ਪੈਂਦਾ ਠੰਡ। ਆਪ ਤਾਂ ਹੁਣ ਆਪਾਂ ਚਲੋ ਜੀ ਮੋਟੇ ਕੱਪੜੇ ਵੀ ਪਾ ਲੈਂਦੇ ਆਂਗੇ, ਪੈਰਾਂ 'ਚ ਜਰਾਬਾਂ ਬੂਟ ਪਾ ਲੈਂਦੇ ਹਾਂ ਵੀ ਠੰਡ ਲੱਗਦੀ ਹੈ। ਇਹਨਾਂ ਨੂੰ ਜੇ ਵਿਚਾਰੀਆਂ ਦੀ ਅਣਗਹਿਲੀ ਨਹੀਂ ਨਾ ਕੀਤੀ ਜਾਂਦੀ ਹੈਗੀ, ਇਹਨਾਂ ਨੂੰ ਵੀ ਜ਼ਰੂਰ ਖਾਣ ਪੀਣ ਨੂੰ ਵੀ ਵਧੀਆ ਠੰਡ ਤੋਂ ਰੱਖਣਾ ਪੈਂਦਾ, ਗੁੜ ਵਗੈਰਾ ਚਾਰ ਦਿਆਂਗੇ ਆਪਾਂ। ਤੇ ਗੁੜ ਤਾਂ ਰੋਜ਼ ਹੀ ਇਹਨਾਂ ਨੂੰ ਚਾਰਿਆ ਕਰੋ, ਤੁਸੀਂ ਵੀ ਚਾਰਿਆ ਕਰੋ ਜੀ ਪਸ਼ੂਆਂ ਨੂੰ, ਭਾਵੇਂ ਗੱਭਣਾਂ ਨੇ ਭਾਵੇਂ ਕਿਵੇਂ ਵੀ ਆ, ਕੱਟਰੂਆਂ ਨੂੰ ਵੀ ਜ਼ਰੂਰੀ ਆ। ਆਹ ਬਹੁਤ ਭੈੜੀ ਹੈ ਜਿਹੜੀ ਆ ਖੜੀ ਹੋਈ ਹੈ, ਇੰਨੀ ਭੈੜੀ ਹੈ ਨਾ ਇਹ, ਖਾ ਲੈਂਦੀ ਹੈ, ਬਹਿ ਜਾਂਦੀ ਹੈ। ਤਾਂ ਵਧੀਆ ਲੈ ਆਪਦਾ ਮਣ ਜੋਗਰੀ ਹੋ ਗਈ ਇਹ ਵੀ ਆਪਦਾ ਆਪ। ਤੇ ਆਪਾਂ ਇਹਨਾਂ ਨੂੰ ਫੀਡ ਵਗੈਰਾ ਹਰ ਟਾਈਮ ਪਾ ਕੇ ਰੱਖਦੇ ਹਾਂ ਮੂਹਰੇ, ਜਦੋਂ ਵੀ ਦਿਲ ਕਰਦਾ ਇਹਨਾਂ ਦਾ ਖਾ ਲੈਂਦੀਆਂ ਨੇ, ਨਹੀਂ ਬਹਿ ਜਾਂਦੀਆਂ ਨੇਗੀਆਂ। ਤੇ ਰੱਜੇ ਰਹਿਣ ਜਿੰਨਾ ਕਹਿੰਦੇ ਹੁੰਦੇ ਨੇ ਪਸ਼ੂ ਕੱਟਰੂ ਵਗੈਰਾ ਰੱਜੇ ਰਹਿਣ, ਫੇਰ ਨਹੀਂ ਠੰਡ ਲੱਗਦੀ ਹੈਗੀ, ਭੁੱਖਿਆਂ ਨੂੰ ਹੀ ਠੰਡ ਲੱਗਦੀ ਹੈ ਇਹ ਵੀ। ਕਾਹਲੀ ਵਾਲੇ ਆ ਗਏ। ਚੁੱਲ੍ਹੇ ਨੇ, ਚੁੱਲ੍ਹੇ ਜਿਹੜੇ ਮਿੱਟੀ ਦੇ ਲਾਲ ਜਿਹੇ ਸੀਮੈਂਟਡ ਹੁੰਦੇ ਨੇ, ਆਪਾਂ ਤਾਂ ਮਿੱਟੀ ਦੀ ਬਣਾਇਆ ਹੋਇਆ, ਆਪਣੇ ਤਾਂ ਮਿੱਟੀ ਦੀ ਠੀਕ ਰਹਿੰਦਾ ਗਾ। ਬਾਕੀ ਕਈ ਥਾਵੇਂ ਮਿੱਟੀ ਵੀ ਨਹੀਂ ਮਿਲਦੀ ਹੈਗੀ ਚੁੱਲ੍ਹਿਆਂ 'ਤੇ ਲਾਉਣ ਨੂੰ, ਉਹ ਖਰੀਦ ਲੈਂਦੇ ਨੇ। ਦੇਖੋ ਆਰਾਮ ਨਾਲ ਬੈਠੀਆਂ ਨੇ, ਚਲੋ ਆਪਾਂ ਨੂੰ ਵੀ ਹੁਣ ਆਏਂ ਆ ਵੀ ਆਰਾਮ ਨਾਲ ਬੈਠ ਗਈਆਂ ਤੇ ਆਪਾਂ ਆਪਦੇ ਕੰਮ ਕਰਦੇ ਹਾਂ ਅੰਦਰ। ਤੇ ਇਹਦੇ 'ਚ ਹੋਰ ਗੋਹਾ ਧਰ ਦਿੰਦੇ ਹਾਂ, ਅੱਗ ਜਿਹੀ ਹੋਰ ਬਾਲ ਲੈਂਦੇ ਹਾਂ, ਨਿੱਘੀਆਂ ਰਹਿਣਗੀਆਂ, ਬੈਠੀਆਂ ਰਹਿਣਗੀਆਂ ਆਰਾਮ ਨਾਲ। ਹਾਏ। ਆਪਾਂ ਨੂੰ ਵੀ ਇਹੀ ਦੇਖੋ ਗਰਮੀ 'ਚ ਆਪਾਂ ਅੱਗ ਨੂੰ ਹਨਾ ਐਂ ਕਹਿੰਦੇ ਹੁੰਦੇ ਹਾਂ, ਲਵੇ ਵੀ ਨਹੀਂ ਲੱਗਦੀ, ਇਹ ਵੀ ਰੁੱਤ ਦੇ ਹਿਸਾਬ ਨਾਲ ਹੁਣ ਅੱਗ ਹੀ ਵਧੀਆ ਲੱਗਦੀ ਹੈਗੀ ਹਰ ਟਾਈਮ। ਕੋਈ ਵੀ ਹੈਗਾ ਹਰ ਇੱਕ ਅੱਗ ਬਾਲ ਕੇ ਉੱਥੇ ਬੈਠਾ ਰਹਿੰਦਾ ਗਾ।
ਹਰ ਇੱਕ ਚੀਜ਼ ਦੀ ਬੁਨਿਆਦ ਆ, ਟਾਈਮ ਹੈ। ਹੁਣ ਇਹ ਵਧੀਆ ਲੱਗਦਾ ਹੈਗਾ, ਅੱਗ ਵਧੀਆ ਲੱਗਦੀ ਹੈ। ਗਰਮੀਆਂ 'ਚ ਇਹ ਤੋਂ ਪਰਾਂ ਹੋ ਹੋ ਬਹਿੰਦੇ ਵੀ ਹਾਏ ਗਰਮੀ ਗਰਮੀ ਗਰਮੀ। ਹੁਣ ਇਹਦੇ ਬਿਨਾਂ ਵੀ ਗੁਜ਼ਾਰਾ ਨਹੀਂ ਹੈਗਾ, ਠੰਡ ਹੈ। ਚਲੋ ਜੀ, ਮੈਂ ਇੰਨਾ ਕੁ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਪਸ਼ੂ ਆਰਾਮ ਨਾਲ ਬੈਠੇ ਨੇ, ਪਾਣੀ ਪਿਆ ਤਾ, ਇਹਨਾਂ ਦਾ ਕੰਮ ਕੰਪਲੀਟ ਹੈ ਹੁਣ ਆਪਣਾ। ਬਾਰਾਂ ਇੱਕ ਵਜੇ ਤੱਕ, ਬਾਰਾਂ ਵਜੇ ਤੱਕ ਆਰਾਮ ਨਾਲ ਬੈਠਣਗੀਆਂ। ਇਹਨਾਂ ਨੂੰ ਮੈਂ ਦੇਖਦੀ ਹਾਂ, ਸੋਚਦੀ ਹਾਂ ਕੱਚੇ ਥਾਵੇਂ ਕਰਦਾ ਇਹਨਾਂ ਨੂੰ ਇੱਥੋਂ, ਫਿਰ ਇਹ ਉਹ ਖੜੀਆਂ ਹੋਣਗੀਆਂ ਅੰਦਰਲੀਆਂ, ਹਲੇ ਇਹਨਾਂ ਨੂੰ ਮਾਰ ਹੀ ਲੈਣ ਦਿਓ ਮੂੰਹ, ਫਿਰ ਆਪਾਂ ਇੱਧਰ ਕਰ ਦਾਂਗੇ, ਇੱਧਰ ਸਾਈਡ ਤੇ, ਇੱਥੇ ਹਵਾ ਵੀ ਨਹੀਂ ਪੈਂਦੀ। ਫਿਰ ਉਹ ਅੰਦਰਲੀਆਂ ਖੜੀਆਂ ਹੋਣਗੀਆਂ ਜੀ, ਇਹਨਾਂ ਨੂੰ ਆਪਾਂ ਇੱਧਰ ਕਰਾਂਗੇ ਸਾਈਡ ਤੇ। ਅੱਜ ਨਹੀਂ ਲੱਗਦਾ ਮੌਸਮ, ਧੁੱਪ ਦੇਖੋ ਨਿਕਲੂਗੀ ਜਾਂ ਨਾ ਨਿਕਲੂਗੀ, ਧੁੰਦ ਬਹੁਤ ਜ਼ਿਆਦਾ ਆ, ਧੁੰਦ ਵੀ ਹੈ ਤੇ ਠੰਡ ਵੀ ਹੈ, ਬੱਦਲਵਾਈ ਬਣੀ ਹੋਈ ਹੈ। ਤੇ ਇੱਧਰ ਆਪਾਂ ਅੱਡ ਅੱਗ ਮਚਾ ਰੱਖੀ ਹੈ, ਇੱਥੇ ਵੀ ਬੈਠੇ ਰਹਿੰਦੇ ਆਪਾਂ, ਜਦੋਂ ਦਿਲ ਕਰਦਾ ਇੱਥੇ ਬਹਿ ਜਾਂਦੇ, ਅੰਦਰ ਬੈਠਣਾ ਹੁੰਦਾ ਅੰਦਰ ਬਹਿ ਜਾਂਦੇ ਹਾਂ। ਇਹ 'ਚ ਵੀ ਅੱਗ ਬਾਲ ਕੇ ਰੱਖਦੇ ਹਾਂ ਆਪਾਂ, ਪਾਣੀ ਵਗੈਰਾ ਧਰੀ ਰੱਖਦੇ ਹਾਂ, ਕਈ ਵਾਰ ਲੋੜ ਪੈ ਜਾਂਦੀ ਨਿੱਘੇ ਪਾਣੀ ਦੀ। ਹੁਣ ਤਾਂ ਵੈਸੇ ਗੀਜ਼ਰ ਤਾਂ ਲੱਗਿਆ ਹੋਇਆ, ਫੇਰ ਵੀ ਚੁੱਲ੍ਹੇ ਵਰਗੀ ਨਾਲੇ ਤਾਂ ਸੇਕਿਆ ਜਾਂਦਾ ਹੈਗਾ, ਨਾਲੇ ਪਾਣੀ ਵਗੈਰਾ ਗਰਮ ਹੋਇਆ ਰਹਿੰਦਾ ਹੈਗਾ। ਬਾਕੀ ਠੀਕ ਹੈ ਜੀ, ਧੰਨਵਾਦ।